ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹ ਅੱਜ ਆਪਣਾ ਸਪਸ਼ਟੀਕਰਨ ਦੇਣ ਸਕੱਤਰੇਤ ਸ੍ਰੀ ਅਕਾਲ ਤਖ਼ਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇੱਥੇ ਉਹ ਬੈਠੇ। ਉਹਨਾਂ ਦੇ ਨਾਲ ਜਿਹੜੇ ਜਿਹੜੇ ਵੀ ਮਸਲਿਆਂ ਤੇ ਗੱਲ ਸੀ, ਸਿੱਖ ਰਹਿਤ ਮਰਿਆਦਾ ਦੀ ਗੱਲ ਸੀ ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਿੱਖ ਵਾ ਉਹਦੇ ਮੁਤਾਬਕ ਆਪਣਾ ਸੱਭਿਆਚਾਰ ਕਲਚਰ ਵੀ ਤੈਅ ਕਰਦੇ ਆ। ਫਿਰ ਦਸਵੰਧ ਦੀ ਗੱਲ ਆ, ਕਿਉਂਕਿ ਆਪਾਂ ਸਭ ਜਾਣਦੇ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਗੋਲਕ ਗੁਰੂ ਦੀ ਜਿਹੜੀ ਆ ਇਹ ਪਰਦੇ ਕੱਜ ਦੀ ਆ। ਕਈ ਵਾਰੀ ਬੰਦਾ ਉਹਨੇ ਇੱਕ ਰੁਪਈਆ ਵੀ ਭੇਟਾ ਕਰਨਾ ਵਾ ਤੇ ਉਹ ਗੋਲਕ 'ਚ ਪਾ ਸਕਦਾ, ਉਹਦੀ ਗੁਰੂ ਪ੍ਰਤੀ ਸ਼ਰਧਾ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਬਾਕੀ ਗੋਲਕ ਦੇ ਵਿੱਚ ਸ਼ਰਧਾ ਹੁੰਦੀ ਆ, ਇੱਥੇ ਗੁਰੂ ਕੇ ਲੰਗਰ ਚੱਲਦੇ ਆ। ਇਹੋ ਜਿਹੇ ਮਸਲੇ ਸੀ, ਰਹਿਤ ਮਰਿਆਦਾ ਦਾ ਮਸਲਾ ਸੀ, ਪਿਛਲੀਆਂ ਕੁਛ ਵੀਡੀਓ ਦੀ ਗੱਲ ਸੀ, ਉਹਦੇ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟੀਕਰਨ ਜਿਹੜਾ ਦਿੱਤਾ ਵਾ ਉਹ ਆਪਾਂ ਰੱਖ ਲਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਊਗੀ, ਉਹਨਾਂ ਦੇ ਸਪਸ਼ਟੀਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਵਿਚਾਰਿਆ ਜਾਊਗਾ। ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ ਉਹਦਾ ਮਸਲਾ ਵਾ, ਦੇਸ਼ਾਂ ਵਿਦੇਸ਼ਾਂ ਚੋਂ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ, ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਕਿ ਉਹਦੀ ਫੋਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ। ਬਾਕੀ ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਕਿਸੇ ਨਾਲ ਵੈਰ ਨਹੀਂ ਰੱਖਦਾ। ਜੋ ਸ਼ਰਨ ਆਵੈ ਤਿਸ ਕੰਠ ਲਾਏ, ਇਹ ਬਿਰਦ ਸੁਆਮੀ ਸੰਦਾ। ਹਰ ਇੱਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ, ਕੋਈ ਬੰਦਾ ਆਪਣਾ ਪੱਖ ਰੱਖਦਾ, ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ, ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣ ਆ। ਤੋ ਅੱਜ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ ਉਹ ਜੋ ਵੀ ਉਹਨਾਂ ਕੋਲ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ ਜਿਹੜੀਆਂ ਕੁਛ ਪਿਛਲੀਆਂ ਵੀਡੀਓ ਵਾ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦੇ ਆ, ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਆ, ਰਵਾਇਤ ਦੇ ਖਿਲਾਫ, ਉਹਦੇ ਤੇ ਉਹਨਾਂ ਦੇ ਜਿਹੜੇ ਸਪਸ਼ਟੀਕਰਨ ਹੀ ਲੈ ਗਏ ਔਰ ਬੜੇ ਸੋਹਣੇ ਮਾਹੌਲ 'ਚ ਗੱਲਬਾਤ ਹੋਈ ਔਰ ਆਪਣਾ ਸੋਹਣਾ ਪੱਖ ਰੱਖ ਕੇ ਇੱਥੇ ਗਏ।
ਸਿੰਘ ਸਾਹਿਬ, ਉਹਨਾਂ ਨੇ ਆਪਣੀ ਗਲਤੀ ਮੰਨੀ? ਜੋ ਹੁਣ ਤੱਕ ਉਹ ਬਿਆਨਬਾਜ਼ੀ, ਵਿਵਾਦਿਤ ਬਿਆਨਬਾਜ਼ੀ ਕਰਦੇ ਰਹੇ ਹੈ ਅਕਾਲ ਤਖ਼ਤ ਸਾਹਿਬ ਬਾਰੇ, ਜਥੇਦਾਰ ਸਾਹਿਬਾਨ ਬਾਰੇ, ਗੁਰੂ ਕੀ ਗੋਲਕ ਬਾਰੇ, ਉਹ ਗਲਤੀ ਮੰਨੀ ਉਹਨਾਂ ਨੇ ਆਪਣੀ?
ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ।
ਭਈ ਮੈਨੂੰ ਇੱਦਾਂ ਨਹੀਂ ਸੀ ਬੋਲਣਾ ਚਾਹੀਦਾ। ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਣ ਦਿਖਾ ਕੇ ਔਰ ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਨਹੀਂ ਸੀ ਬੋਲਣਾ ਚਾਹੀਦਾ।
ਜਿਹੜਾ ਵੀਡੀਓ ਦੀ ਗੱਲ ਕਰਦੇ, ਉਹ ਕਹਿੰਦੇ ਜੀ ਨਕਲੀ ਹੈ ਜੀ ਵੀਡੀਓ।
ਸਿੰਘ ਸਾਹਿਬ, ਕਿਹੋ ਜਿਹੇ ਮਾਹੌਲ 'ਚ ਗੱਲਬਾਤ ਹੋਈ ਸਾਰੀ? ਕੈਸੇ ਮਾਹੌਲ 'ਚ ਗੱਲਬਾਤ ਹੋਈ?
ਦੇਖੋ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਗੁਰੂ ਦਾ ਸਿਧਾਂਤ ਆ। ਬਹੁਤ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ। ਮੇਰਾ ਸੁਭਾਅ ਬੜਾ ਖੁੱਲ੍ਹਾ ਡੁੱਲਾ ਵਾ। ਅਗਲੇ ਦੀ ਵੀ ਗੱਲ ਸੁਣੋ, ਗੁਰੂ ਦਾ ਸਿਧਾਂਤ ਵੀ ਦੱਸੋ। ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੈ ਮਾਰਗ ਪਾਵੇ। ਇਹ ਗੁਰੂ ਦਾ ਸਿਧਾਂਤ ਆ। ਭਈ ਇਹ ਠੀਕ ਆ, ਮੈਂ ਬੜਾ ਸਪਸ਼ਟ ਆਖਿਆ ਉਹਨਾਂ ਨੂੰ ਕਿ ਸਿੱਖ ਰਹਿਤ ਮਰਿਆਦਾ, ਉਹਨਾਂ ਨੇ ਮੰਨਿਆ ਵੀ ਕਿ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ, ਉਹਨਾਂ ਮੰਨਿਆ ਵੀ ਨਹੀਂ ਆ। ਸਿੱਖ ਸਿਧਾਂਤਾਂ ਬਾਰੇ, ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ, ਤੇ ਜਿਹੜੇ ਗੱਲ ਦਾ ਨਹੀਂ ਪਤਾ ਉੱਥੇ ਆਪਾਂ ਨੂੰ, ਕਿਉਂਕਿ ਤੁਸੀਂ ਸੀ ਐਮ ਹੋ, ਤਾਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ। ਉਹਨਾਂ ਨੇ ਫੀਲ ਕੀਤਾ ਵੀ ਉੱਥੇ ਨਹੀਂ ਬੋਲਣਾ ਚਾਹੀਦਾ ਜਿਹੜੀ ਗੱਲ ਦੀ ਸਮਝ ਨਹੀਂ ਆ, ਕਿਉਂਕਿ ਧਰਮ ਜਿਹੜਾ ਵਾ ਇਹ ਅੰਦਰ ਦਾ ਮਸਲਾ, ਇਹ ਸਾਡੀ ਰੂਹ ਦੀ ਖੁਰਾਕ ਆ, ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ। ਤੇ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ, ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ, ਸਿਧਾਂਤ ਦੀ ਗੱਲ ਆ, ਮਰਿਆਦਾ ਦੀ ਗੱਲ ਆ, ਤੇ ਮੈਂ ਕੋਈ ਵੀ ਇੱਦਾਂ ਦੀ ਟਿੱਪਣੀ ਨਹੀਂ ਕਰਾਂਗਾ।
ਪੱਤਰਕਾਰਾਂ ਨਾਲ ਗੱਲਬਾਤ
ਉਹਨਾਂ ਨੇ ਸਜ਼ਾ ਲਾਈ ਜਾ ਸਕਦੀ ਸੁੱਤੇ ਸਿੱਖ ਨੇ, ਉਹਨਾਂ ਨੂੰ ਕੋਈ ਸਜ਼ਾ ਧਾਰਮਿਕ ਲਗਾਈ ਜਾ ਸਕਦੀ ਹੈ, ਸਿੰਘ ਸਾਹਿਬ?
ਇਹ ਇਹ ਦੇਖੋ, ਹਾਂਜੀ,
ਸਿੰਘ ਸਾਹਿਬ ਕਹਿੰਦੇ ਬੈਗ ਲੈ ਕੇ ਆਏ ਭਰ ਕੇ, ਘਰ ਬਾਹਰ ਬਾਹਰ ਆ ਕੇ ਕਿਸੇ ਨਾਲ ਗੱਲਬਾਤ ਕਰ ਰਹੇ ਸੀ ਬੈਗ ਬੈਗ ਆਏ ਤੁਹਾਨੂੰ ਬੈਗ ਵਿੱਚ ਕੀ?
ਨਹੀਂ, ਮੈਨੂੰ ਨਹੀਂ ਕੁਛ ਵੀ ਦਿਖਾਇਆ। ਹਾਂ, ਲੈ ਕੇ ਆਏ ਨੇ ਉਹ ਸਾਡੇ ਜਿਹੜੇ ਇੰਚਾਰਜ ਨੇ ਬਗੀਚਾ ਸਿੰਘ ਜੀ ਸਕੱਤਰੇਤ ਦੇ, ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ। ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗੈਜਟ ਆ, ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ 'ਚ ਆ ਰਿਹਾ, ਕਿੱਥੇ ਕਿੱਥੇ ਆ ਰਿਹਾ, ਕਿੱਥੇ ਖਰਚ ਹੋ ਰਿਹਾ, ਕੁੱਲ ਜੋੜ ਕਿੰਨਾ, ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ, ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ, ਤੁਸੀਂ ਤੁਸੀਂ ਵੀ ਪੜ੍ਹ ਲਓ, ਆਪਣੇ ਬੰਦਿਆਂ ਨੂੰ ਵੀ ਦਿਓ। ਵੀ ਦੂਜਾ ਮੈਂ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ, ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜ੍ਹਿਓ। ਬਾਕੀ ਅਕਾਲ ਤਖਤ ਸਾਹਿਬ ਨਿਰਵੈਰ ਆ, ਸਾਰਿਆਂ ਨੂੰ ਗਲੇ ਲਾਉਂਦਾ, ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ, ਔਰ ਉਹ ਸਪਸ਼ਟ ਕਰਕੇ ਗਏ ਵੀ ਮੈਂ ਅੱਗੇ ਤੋਂ ਗੁਰੂ ਕੀ ਗੋਲਕ, ਸਿੱਖ ਸਿਧਾਂਤ, ਪਰੰਪਰਾ, ਰਵਾਇਤ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਇਸ ਮਸਲੇ ਦੇ ਵਿੱਚ ਇੱਦਾਂ ਦੀ ਕਦੀ ਅੱਗੇ ਕੋਈ ਟਿੱਪਣੀ ਨਹੀਂ ਕਰਾਂਗੇ।
ਸਿੰਘ ਸਾਹਿਬ, ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਨਾਲ?
ਹਾਂਜੀ, ਹੋਈ। ਉਹਦੇ ਵਿੱਚ ਮੈਂ ਉਹਨਾਂ ਨੂੰ ਆਖਿਆ ਸੀ ਵੀ ਕਈ ਕੰਮਾਂ 'ਚ ਤੁਸੀਂ ਕਾਹਲੀ ਕਰ ਜਾਂਦੇ ਹੋ।
ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ, ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ। ਬਹੁਤ ਸਾਰੇ ਸਰੂਪ ਉਹ ਵੀ ਹੈ ਜਿਹੜੇ ਭਾਈ ਚਤਰ ਸਿੰਘ, ਜੀਵਨ ਸਿੰਘ ਛਪਦੇ ਰਹੇ, ਸਾਡੀ ਦਮਦਮੀ ਟਕਸਾਲ ਤੋਂ ਵੀ ਛਪਦੇ ਰਹੇ, ਕੁਛ ਹੋਰ ਵੀ ਪ੍ਰੈਸਾਂ, ਉੱਥੇ ਵੀ ਉਹ ਬਹੁਤ ਸਾਰੇ ਸਰੂਪ ਆ। ਫਿਰ ਬਹੁਤ ਸਾਰੇ ਪਿੰਡਾਂ 'ਚ ਤੁਸੀਂ ਸਾਰੇ ਥਾਵਾਂ 'ਤੇ ਚੱਲ ਜਾਓ, ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ 'ਚ। ਔਰ ਕਈਆਂ ਨੇ ਰਸੀਦਾਂ ਨਹੀਂ ਸਾਂਭੀਆਂ ਹੁੰਦੀਆਂ, ਨੰਬਰ ਲੱਗੇ ਹੁੰਦੇ ਆ, ਪਰ ਜਿਹਦੀ ਰਸੀਦ ਨਹੀਂ ਹੈਗੀ ਇਹਦਾ ਮਤਲਬ ਇਹ ਨਹੀਂ ਵੀ ਉਹ ਅਣਅਧਿਕਾਰਤ ਆ, ਉਹ ਗੁਰਦੁਆਰਾ ਸਾਹਿਬ 'ਚ ਆ ਤੇ ਗੁਰਦੁਆਰਾ ਸਾਹਿਬ 'ਚ ਸੱਚੇ ਪਾਤਸ਼ਾਹ ਦਾ ਹੀ ਸਰੂਪ ਹੋਊਗਾ ਨਾ। ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ, ਕਿਸੇ ਵੀ ਧਰਮ ਦਾ ਮਸਲਾ ਨਾ। ਫਿਰ ਮੈਂ ਪ੍ਰੈਸ ਦੇ ਰਾਹੀਂ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ, ਸਰੂਪ ਬਰਾਮਦ ਹੋ ਗਏ, ਬਹੁਤ ਸਾਨੂੰ ਇਹ ਸ਼ਬਦ ਚੁਭਦਾ ਵਾ, ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ। ਹਾਂ, ਗੁਰਦੁਆਰੇ 'ਚ ਸਰੂਪ ਹੀ ਹੋਣੇ ਆ ਮਹਾਰਾਜ ਦੇ। ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ, ਸ਼ਾਇਦ ਤੁਹਾਡੇ ਨਾਲ ਬਾਹਰ ਵੀ ਕੀਤੀ, ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ, ਅਸੀਂ ਰਾਬਤਾ ਕਰ ਲਿਆ ਕਰਾਂਗੇ।